ਅੱਜ ਆਪਾਂ ਇੱਕ ਅਜਿਹਾ ਫਾਲੂਦਾ ਬਣਾ ਕੇ ਤਿਆਰ ਕਰਾਂਗੇ ਜਿਸ ਵਿੱਚ ਨਾ ਕੋਈ ਖੋਆ, ਨਾ ਕੋਈ ਆਈਸਕ੍ਰੀਮ, ਬਲਕਿ ਇਸ ਨੂੰ ਵਰਮੀਸਿਲੀ ਸੇਵਈਆਂ ਤੋਂ ਹੀ ਬਣਾ ਕੇ ਤਿਆਰ ਕਰਾਂਗੇ ਜੀ। ਇਸ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ ਤੇ ਟੇਸਟ ਵਿੱਚ ਵੀ ਇਹ ਬਹੁਤ ਹੀ ਰਿਚ ਲੱਗਦੀਆਂ ਹਨ। ਸਭ ਤੋਂ ਪਹਿਲਾਂ ਇਸ ਨੂੰ ਬਣਾਉਣ ਦੇ ਲਈ ਇੱਕ ਲੀਟਰ ਦੁੱਧ ਲੈਣਾ ਹੈ ਜੀ ਤੇ ਇਸ ਨੂੰ ਫੁੱਲ ਫਲੇਮ ਤੇ ਉਬਾਲ ਆਉਣ ਲਈ ਰੱਖ ਦੇਣਾ ਹੈ। ਇਹ ਫੁੱਲ ਫੈਟ ਦੁੱਧ ਹੈ। ਹੁਣ ਤੀਹ ਗ੍ਰਾਮ ਵਰਮੀਸਿਲੀ ਸੇਵਈਆਂ ਲੈਣੀਆਂ ਹਨ। ਇਹ ਰੋਸਟਡ ਸੇਵਈਆਂ ਹਨ ਤੇ ਇਹਨਾਂ ਨੂੰ ਪਹਿਲਾਂ ਤੋਂ ਰੋਸਟ ਕਰਨ ਦੀ ਕੋਈ ਲੋੜ ਨਹੀਂ ਹੁੰਦੀ। ਇਸ ਨੂੰ ਤੁਸੀਂ ਕਿਸੇ ਵੀ ਗਰੋਸਰੀ ਸਟੋਰ ਤੋਂ ਬੜੀ ਆਸਾਨੀ ਨਾਲ ਪਰਚੇਜ ਕਰ ਸਕਦੇ ਹੋ। ਦੁੱਧ ਵਿੱਚ ਜਦ ਥੋੜਾ ਜਿਹਾ ਉਬਾਲ ਆ ਜਾਵੇ ਤਾਂ ਇਸ ਵਿੱਚ ਇੱਕ ਤੋਂ ਦੋ ਕੁੱਟੀਆਂ ਹੋਈਆਂ ਛੋਟੀਆਂ ਇਲਾਇਚੀਆਂ ਪਾ ਦੇਣੀਆਂ ਹਨ ਤੇ ਨਾਲ ਹੀ ਇਹਨਾਂ ਸੇਵਈਆਂ ਨੂੰ ਵੀ ਐਡ ਕਰ ਦੇਣਾ ਹੈ। ਹੁਣ ਗੈਸ ਦੀ ਫਲੇਮ ਨੂੰ ਮੀਡੀਅਮ ਤੇ ਕਰ ਦੇਣਾ ਹੈ ਤੇ ਵਿੱਚ ਵਿੱਚ ਦੀ ਦੁੱਧ ਨੂੰ ਕੜਛੀ ਨਾਲ ਹਿਲਾਉਂਦੇ ਰਹਿਣਾ ਹੈ। ਇਸ ਨੂੰ ਇਸੇ ਤਰ੍ਹਾਂ ਸੱਤ ਤੋਂ ਅੱਠ ਮਿੰਟ ਪਕਾਉਣਾ ਹੈ ਜੀ। ਦੂਜੇ ਪਾਸੇ ਇੱਕ ਕਟੋਰੀ ਵਿੱਚ ਦੋ ਟੀਸਪੂਨ ਕਸਟਰਡ ਪਾਊਡਰ ਨੂੰ ਇੱਕ ਵੱਡਾ ਚਮਚ ਠੰਡੇ ਕੀਤੇ ਹੋਏ ਦੁੱਧ ਵਿੱਚ ਮਿਲਾਉਣਾ ਹੈ ਤੇ ਚੰਗੀ ਤਰ੍ਹਾਂ ਘੋਲ ਲੈਣਾ ਹੈ ਜੀ, ਤਾਂ ਕਿ ਕਿਸੇ ਕਿਸਮ ਦਾ ਕੋਈ ਲੰਪਸ ਵਗੈਰਾ ਨਾ ਰਹੇ। ਹੁਣ ਕਸਟਰਡ ਦੇ ਬੈਟਰ ਨੂੰ ਇਸ ਵਿੱਚ ਐਡ ਕਰਨਾ ਹੈ ਤੇ ਇੱਕ ਤੋਂ ਦੋ ਮਿੰਟ ਲਈ ਮੀਡੀਅਮ ਫਲੇਮ ਤੇ ਲਗਾਤਾਰ ਚਲਾਉਂਦੇ ਹੋਏ ਪਕਾਉਣਾ ਹੈ। ਇਸ ਤੋਂ ਬਾਅਦ ਦੋ ਟੇਬਲਸਪੂਨ ਚੀਨੀ ਐਡ ਕਰਨੀ ਹੈ ਤੇ ਇਸ ਦੇ ਘੁਲਣ ਤੱਕ ਦੁੱਧ ਨੂੰ ਪਕਾਉਣਾ ਹੈ ਜੀ। ਹੁਣ ਗੈਸ ਦੀ ਫਲੇਮ ਨੂੰ ਆਫ ਕਰ ਦੇਣਾ ਹੈ। ਵਰਮੀਸਲੀ ਸੇਵਈਆਂ ਤੁਹਾਡੀਆਂ ਇੱਕਦਮ ਬਣ ਕੇ ਤਿਆਰ ਹੋ ਚੁੱਕੀਆਂ ਹਨ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਠੰਡਾ ਹੋਣ ਦੇ ਲਈ ਛੱਡ ਦੇਣਾ ਹੈ। ਜਦ ਸੇਵਈਆਂ ਠੰਡੀਆਂ ਹੋ ਜਾਣ ਤਾਂ ਇਸ ਨੂੰ ਤੁਸੀਂ ਰੈਫਰੀਜਰੇਟਰ ਵਿੱਚ ਇੱਕ ਤੋਂ ਦੋ ਘੰਟਿਆਂ ਲਈ ਠੰਡਾ ਹੋਣ ਦੇ ਲਈ ਰੱਖ ਦੇਣਾ ਹੈ, ਤਾਂ ਕਿ ਸਰਵ ਕਰਦੇ ਦੌਰਾਨ ਇਸ ਦਾ ਟੇਸਟ ਹੋਰ ਵਧੀਆ ਆ ਸਕੇ। ਸੇਵਈਆਂ ਚੰਗੀ ਤਰ੍ਹਾਂ ਠੰਡੀਆਂ ਹੋ ਚੁੱਕੀਆਂ ਹਨ। ਹੁਣ ਇੱਕ ਗਿਲਾਸ ਵਿੱਚ, ਜਿਸ ਵਿੱਚ ਤੁਸੀਂ ਫਾਲੂਦਾ ਆਈਸਕ੍ਰੀਮ ਨੂੰ ਸਰਵ ਕਰਨਾ ਹੈ, ਉਸ ਵਿੱਚ ਦੋ ਚਮਚ ਦੋ ਚਮਚ ਸਬਜ਼ਾ ਸੀਡਸ ਐਡ ਕਰਨੇ ਹਨ। ਸਬਜ਼ਾ ਸੀਡਸ ਨੂੰ ਮੈਨੇ ਤਿੰਨ ਤੋਂ ਚਾਰ ਘੰਟੇ ਪਹਿਲਾਂ ਪਾਣੀ ਵਿੱਚ ਭਿਉਂ ਦਿੱਤਾ ਸੀ ਜੀ। ਹੁਣ ਇਸ ਦੇ ਉੱਪਰ ਥੋੜ੍ਹੀਆਂ ਜਿਹੀਆਂ ਸੇਵਈਆਂ ਪਾਉਣੀਆਂ ਹਨ।
ਤੇ ਇਸ ਦੇ ਉੱਪਰ ਕੱਟੇ ਹੋਏ ਥੋੜੇ ਜਿਹੇ ਫਰੂਟਸ ਪਾਉਣੇ ਹਨ ਜੀ। ਫਰੂਟਸ ਤੁਸੀਂ ਆਪਣੀ ਪਸੰਦ ਦੇ ਕੋਈ ਵੀ ਲੈ ਸਕਦੇ ਹੋ। ਮੈਨੇ ਐਪਲ ਤੇ ਮੈਂਗੋ ਦੇ ਥੋੜੇ ਜਿਹੇ ਕੱਟੇ ਹੋਏ ਪੀਸ ਲਿੱਤੇ ਹਨ। ਇਸ ਦੇ ਉੱਪਰ ਵਰਮੀਸਿਲੀ ਸੇਵਈਆਂ ਥੋੜੀਆਂ ਜਿਹੀਆਂ ਦੁਬਾਰਾ ਪਾ ਦੇਣੀਆਂ ਹਨ ਤੇ ਫਿਰ ਇਸ ਦੇ ਉੱਪਰ ਕੱਟੇ ਹੋਏ ਥੋੜੇ ਜਿਹੇ ਡਰਾਈ ਫਰੂਟਸ ਪਾਉਣੇ ਹਨ। ਡਰਾਈ ਫਰੂਟਸ ਵੀ ਤੁਸੀਂ ਆਪਣੀ ਚੁਆਇਸ ਮੁਤਾਬਕ ਕੋਈ ਵੀ ਲੈ ਸਕਦੇ ਹੋ। ਇਸ ਦੇ ਉੱਪਰ ਹੁਣ ਫੇਰ ਵਰਮੀਸਿਲੀ ਸੇਵਈਆਂ ਪਾਉਣੀਆਂ ਹਨ ਤੇ ਉਸ ਦੇ ਉੱਪਰ ਥੋੜੇ ਜਿਹੇ ਅਨਾਰ ਦੇ ਦਾਣੇ ਗਾਰਨਿਸ਼ਿੰਗ ਵਜੋਂ ਪਾ ਸਕਦੇ ਹੋ। ਫਾਲੂਦਾ ਆਈਸਕ੍ਰੀਮ ਤੁਹਾਡੀ ਇੱਕਦਮ ਬਣ ਕੇ ਤਿਆਰ ਹੋ ਚੁੱਕੀ ਹੈ। ਇਹ ਖਾਣ ਵਿੱਚ ਇੰਨੀ ਟੇਸਟੀ ਲੱਗਦੀ ਹੈ ਕਿ ਤੁਸੀਂ ਬਾਜ਼ਾਰ ਵਿੱਚੋਂ ਫਾਲੂਦਾ ਮੰਗਵਾਉਣਾ ਭੁੱਲ ਜਾਓਗੇ। ਜਦ ਕਦੇ ਵੀ ਘਰ ਵਿੱਚ ਮਹਿਮਾਨ ਆਉਣੇ ਹੋਣ ਤਾਂ ਤੁਸੀਂ ਇਸ ਨੂੰ ਪਹਿਲਾਂ ਤੋਂ ਹੀ ਬਣਾ ਕੇ ਰੈਫਰੀਜਰੇਟਰ ਵਿੱਚ ਰੱਖ ਸਕਦੇ ਹੋ। ਵੀਡੀਓ ਵੇਖਣ ਲਈ ਧੰਨਵਾਦ ਜੀ। ਵੀਡੀਓ ਅਗਰ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।